ਤੇ ਲੋ ਜੀ, ਸਵੇਰ ਦਾ ਟਾਈਮ ਆ, ਤੁਹਾਨੂੰ ਹਵਾ ਦੀ ਆਵਾਜ਼ ਸੁਣਦੀ ਹੋਣੀ। ਓਹ, ਠੰਡੀ ਠੰਡੀ ਹਵਾ।
ਮੀਂਹ ਪੈ ਕੇ ਆਈ ਜਾਂਦੀ ਕਿਤੇ ਤਾਂ ਹੀ ਠੰਡੀ ਹਵਾ ਹੈ।
ਆਹ ਦੇਖੋ। ਹਾਂ, ਬਹੁਤ ਤੇਜ਼ ਹਵਾ ਚੱਲਦੀ ਬਈ ਸਵੇਰੇ ਸਵੇਰੇ। ਅੱਜ ਵੈਸੇ ਬੱਦਲਬਾਈ ਹੋਈ ਵੀ ਆ, ਦੇਖੋ ਉੱਪਰ।
ਮੀਂਹ ਦੱਸਿਆ ਵਾ।
ਅੱਜ ਐਤਵਾਰ ਨੂੰ ਮੀਂਹ ਦੱਸਿਆ ਪਤਾ। ਉਹ ਬੱਦਲ ਵੀ ਘੋਰਦੇ ਬਈ, ਬਿਜਲੀ। ਵੈਸੇ ਚੇਤਾਵਨੀ ਆਈ ਵੀ ਤੀ ਪੰਜਾਬ ਵਿੱਚ 3 ਦਿਨ, ਸੰਡੇ, ਮੰਡੇ, ਟਿਊਜ਼ਡੇ। ਆ ਵੀ ਲਾਈਟ ਬਲ ਪਈ, ਕੋਈ ਲੰਘਿਆ ਹੋਣਾ, ਲਾਈਟ ਬਲ ਪੈਂਦੀ ਹੈ। ਅਰੇ ਉੱਪਰ ਬੱਦਲ ਬਾਈ। ਜੇ ਆਹ ਮੀਂਹ ਪੈ ਗਿਆ ਮੰਮੀ, ਠੰਡ ਕਰ ਦੇਣੀ ਹੈ ਨਾ। ਹੋਰ ਇਹ ਹਵਾ, ਬਹੁਤ ਠੰਡ ਲੱਗਦੀ ਹੈ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਬਈ, ਮੀਂਹ ਸ਼ੁਰੂ ਹੋ ਗਿਆ, ਜਿਹੜੀ ਗੱਲ ਤੋਂ ਡਰ ਸੀਗਾ। ਲੋ ਬਈ, ਚੈੱਕ ਕਰੋ ਮੌਸਮ, ਵਿਹੜਾ ਗਿੱਲਾ ਕਰਤਾ ਐਨ। ਹਵਾ ਚੱਲਦੀ ਐ ਠੰਡੀ ਠੰਡੀ। ਤੇ ਲੋ ਜੀ, ਪੱਤੇ ਦੇਖੋ ਬਾਈ, ਮੋਟਰਸਾਈਕਲ ਜਾਂਦਾ ਕਿੰਨੀ ਆਵਾਜ਼ ਕਰਦਾ। ਪੱਤੇ ਦੇਖੋ ਬਾਈ ਕਿੰਨੇ ਉੱਡ ਕੇ ਆਏ ਉਹ ਦੇਖੋ ਵਿਹੜੇ 'ਚ। ਤੇ ਕਿਣਮਣ ਕਾਣੀ ਤੇ ਸ਼ੁਰੂ ਹੋ ਗਈ ਮਾੜੀ ਮੋਟੀ, ਉਹ ਦਿਖਦੀ ਵਿੱਚ ਨੂੰ ਨਹੀਂ। ਹਵਾ ਚੈੱਕ ਕਰੋ ਬਾਈ, ਹਵਾ ਕੰਮ ਖਰਾਬ ਕਰਦੀ ਹੈ। ਤੇ ਮੀਂਹ ਮਾੜਾ ਮੋਟਾ ਪੈਣਾ, ਮੀਂਹ ਪੈ ਜਾਵੇ, ਤੇ ਜਿਹੜੀ ਹਵਾ ਹੈ ਨਾ, ਇਹ ਕੰਮ ਜ਼ਿਆਦਾ ਖਰਾਬ ਕਰ ਰਹੀ ਹੈ।
ਇਹ ਵੀ ਜੀਰੀਆਂ ਨੂੰ ਤਾਂ ਖਰਾਬ ਕਰਨਾ।
ਜੀਰੀ ਨੂੰ ਤਾਂ ਖਰਾਬ ਹੀ ਕਰਨਾ। ਉਹ ਤਾਂ ਪਹਿਲਾਂ ਹੀ ਦੱਸਿਆ ਵਾ ਤਾਂ 5 ਤਰੀਕ ਤੋਂ ਲੈ ਕੇ 7 ਤਰੀਕ ਤੱਕ ਮੀਂਹ। ਹਾਂ, ਬਿਜਲੀ ਘੋਰਦੀ ਦੀ ਬਾਈ। 3 ਦਿਨ ਦੱਸਿਆ ਵਾ ਤਾਂ ਮੀਂਹ। ਆਹ ਮਹੀਨੇ ਤਾਂ ਠੰਡ ਕਰ ਦੇਣੀ।
ਹੁਣ ਹੋ ਜੂਗੀ ਠੰਡ, ਪਹਿਲਾਂ ਹੁਣ ਤੱਕ ਹੋਈ ਨਹੀਂ।
ਹਾਂਜੀ। ਨਹੀਂ, ਫੋਕੀ ਧੁੰਦ ਪੈਣ ਲੱਗ ਗਈ ਸਵੇਰੇ 2 ਦਿਨ।
ਕੱਲ੍ਹ ਦੇਖੀ।
ਕੱਲ੍ਹ ਕਿੰਨੀ ਸਾਡੇ ਦੇਖ ਲਓ, ਇੰਨੀ ਧੁੰਦ ਦੀ ਤੁਹਾਨੂੰ ਦੱਸਦਾ ਕਿ ਸਾਨੂੰ ਜਿਹੜਾ ਉਹ ਸਾਹਮਣੇ ਘਰ ਆ, ਉਹ ਨਹੀਂ ਦਿਖਦਾ ਤਾ, ਪਿੰਕ ਪਿੰਕ, ਉਹ ਪਿੰਕ ਘਰ ਹੈ ਨਾ ਸਾਹਮਣੇ, ਉਹ ਨਹੀਂ ਦਿਖਦਾ ਸੀਗਾ ਸਾਨੂੰ ਉਰੇ ਤੇ। ਸਵੇਰੇ ਤਾਂ ਬਾਈ ਬਹੁਤ ਤੇਜ਼ ਸੀ ਐਨ, ਸਵੇਰੇ ਮੀਂਹ ਨਹੀਂ ਪੈਂਦਾ ਸੀਗਾ।
ਹਵਾ ਹਨੇਰੀ ਆ ਗਈ।
ਹਵਾ ਹਨੇਰੀ ਆ ਗਈ ਸੀਗੀ, ਪਰ ਹੁਣ ਨਾਲ ਕਿਣਮਣ ਕਾਣੀ ਵੀ ਸ਼ੁਰੂ ਹੋ ਗਈ। ਬਾਈ, ਤੁਹਾਡੇ ਕੀ ਨਹੀਂ ਦੱਸਿਓ, ਐਦਾਂ ਹੀ ਮੌਸਮ ਹੈ? ਸਾਡੇ ਤਾਂ ਹਲੇ 3 ਦਿਨ ਦੱਸਿਆ ਵਾ ਪੂਰਾ ਮੀਂਹ, ਵੈਸੇ ਪੂਰੇ ਪੰਜਾਬ 'ਚ ਦੱਸਿਆ ਵਾ। ਤੁਹਾਡੇ ਆਪਣੇ ਵੱਲ ਦੱਸਿਓ, ਮੀਂਹ ਪੈਂਦਾ ਕਿ ਹਵਾ ਚੱਲਦੀ ਕਿ ਸਾਫ਼ ਹੈ ਮੌਸਮ? ਸਾਡੇ ਕਹਿੰਦਾ ਬਾਈ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ, ਠੰਡੀ ਠੰਡੀ ਹਵਾ ਚੱਲਦੀ ਹੈ ਤੇ ਮਾੜੇ ਮੋਟੇ ਕਿਣਮਣ ਕਾਣੀ ਹੈ। ਸ਼ੁਕਰ ਆ ਪਾਣੀ ਲਾਇਆ, ਜੇ ਪਾਣੀ ਲਾਉਣ ਤੇ ਬੂਟੇ ਗਿਰ ਜਾਣੇ। ਹਵਾ ਤੇਜ਼ ਹੈਗੀ, ਬੂਟੇ ਪਹਿਲਾਂ ਹੀ ਟੇਢੇ ਹੋਏ ਹੋਏ ਕਾਫੀ। ਉਹ ਦੇਖੋ ਕਿਹੜੇ ਹਿਸਾਬ ਨਾਲ ਹਿਲਦੇ ਆ ਇਹ।
ਚਲੋ ਦੇਖਦੇ ਬਾਈ ਹੁਣ। ਚਲੋ ਜੀ, ਮਾੜਾ ਮੋਟਾ ਕਿਣਮਣ ਕਣੀ ਪਈ ਜਾਂਦੀ ਹੈ ਤੇ ਆਪਾਂ ਹੁਣ ਚੱਲੀਏ ਖੇਤਾਂ ਨੂੰ। ਮੋਟਰ 'ਤੇ ਜਾ ਕੇ ਦੇਖੀਏ ਧਾਨ ਕਿਹੋ ਜਿਹੇ ਆ। ਪੱਤੇ ਖਿੰਡ ਕੇ ਆ ਗਏ ਨਾ।
ਤੇ ਮੈਂ ਕੱਢਤੇ ਪਹਿਲਾਂ ਰੜਕੇ ਨਾਲ।
ਅੱਛਾ ਜੀ।
ਮੈਂ ਹੁਣ ਮਿੱਟੀ ਜਿਹੀ ਹੁੰਦੀ, ਮੈਂ ਕਿਹਾ ਹਟ ਗਿਆ ਹੁਣ ਤਾਂ।
ਮੈਂ ਹੈ ਤਾਂ ਬੱਦਲ ਆ। ਕਾਲੂ ਆਇਆ ਤਾਂ ਕਾਲੂ ਲੰਘ ਗਿਆ।
ਹਾਂ, ਕੱਲ ਦੁੱਧ ਪੀ ਗਿਆ।
ਕਾਲੂ ਆਇਆ ਤਾਂ ਦੁੱਧ ਪੀ ਕੇ ਲੰਘ ਗਿਆ। ਪਤਾ ਨਹੀਂ ਕਿੱਧਰ ਨੂੰ ਲੰਘ ਗਿਆ ਹੁਣ। ਅੱਛਾ। ਤੇ ਲੋ ਜੀ, ਸੂਏ ਪਾਰ ਪਹੁੰਚ ਗਏ ਆਪਣੇ ਚ ਧਾਨਾਂ ਚ।
ਸਤਿ ਸ਼੍ਰੀ ਅਕਾਲ ਜੀ।
ਹਵਾ ਨੇ ਠੰਡ ਲੱਗਦੀ ਦੀ ਦੇ ਕੱਪੜਿਆਂ 'ਚ।
ਕਿੰਨਾ ਠੰਡਾ ਜਿਹਾ ਹੋ ਗਿਆ ਨਾ। ਬਾਈ ਧਾਨ ਤਾਂ ਹੈਗੇ ਪੱਕਿਆਂ ਨਾਲ ਦੀ ਆਪਣਾ। ਉਹ ਦੇਖਿਆ ਮੈਂ ਜਿੱਥੇ ਡੋਡੀ ਜ਼ਿਆਦਾ ਨਾ, ਉੱਥੇ ਹੀ ਇੱਕ ਪ੍ਰੋਜੈਕਟ ਜ਼ਿਆਦਾ ਚੋਇਆ ਪਿਆ।
ਉੱਥੇ ਕੰਮ
ਦੇਖ ਲੈ, ਉਨੀ ਕੁ ਜਗ੍ਹਾ 'ਚ ਦਾਣੇ ਕਾਲੇ ਆ, ਉਹ ਵਿੱਚ ਵਿੱਚ ਠੀਕ ਵੀ ਹੈਗੀ ਆ।
ਮੈਂ ਕਿਤੇ ਬਿਮਾਰੀ ਓ ਪਈ ਵੀ ਹੈ।
ਹਨੇਰੀ ਵੀ ਚੱਲਦੀ, ਦੇਖ ਹਵਾ ਆਈ ਆਏ ਨੂੰ।
ਹਾਂ।
ਉਹ ਬੂਟਿਆਂ ਕੇ ਵੱਜ ਕੇ ਲਾਗ ਨੂੰ ਘੁੰਮੀ ਆਏ, ਦੇਖ ਕੇ।
ਉਹ ਦੇਖ, ਮੈਂ ਕਿਤੇ ਦਾਣੇ ਦੂਏ ਲੋਟ ਕਾਲੇ ਹੋਏ ਵੇ ਆ।
ਨਾ ਨਾ, ਕਾਲੇ।
ਬਿਮਾਰੀ ਕਰਕੇ, ਸ਼ਾਇਦ ਇਹਦੇ ਕਰਕੇ ਚੋਏ ਆ।
ਡੋਡੀ ਉੱਪਰੇ ਗਿਰੀ ਜਾਂਦੀ ਐ। ਜਿੱਥੇ ਪਈ ਵੀ ਉੱਥੇ ਹਿਲਾ ਦੀ ਮਾੜਾ ਡੰਡੇ ਗੈਲ।
ਅੱਛਾ।
ਉਹ ਦਾਣੇ ਖਰਾਬ ਹੋਏ, ਡੰਡਾ ਮਾਰਿਆ ਵੇ, ਮਾਸੜ ਨੇ ਮਾਰੇ ਵੇ।
ਇੱਧਰ?
ਹਾਂ, ਰਾਜਾ ਬਾਈ ਕਈ ਵਾਰ ਇੱਥੇ ਮੈਂ ਦੇਖਿਆ ਲਾਉਂਦਾ। ਅਰੇ ਉਹ ਹਵਾ।
ਹਾਂ, ਅਰੇ ਹਵਾ ਨੇ ਆਹ ਸਾਈਡ ਹਵਾ ਨੇ ਰੋਕ ਕੇ ਸਾਰੀ ਲਹਿਣੇ ਗੇਰਤੀ। ਬੱਲੇ ਬੱਲੇ।
ਬੂਟਿਆਂ ਕਰਕੇ ਨਾ ਜਿਹੜੀ ਲਾਗ ਹੁੰਦੀ ਹੈ, ਜਾਨ ਘੱਟ ਹੁੰਦੀ ਹੈ। ਲਾਗ ਲਾਗ ਜਿਹੜਾ ਲਾਣ ਜਾ ਨਾ ਇੰਨਾ ਤਕੜਾ ਨਹੀਂ ਕਰਦਾ। ਇੰਨੀ ਕੁ ਗਿਰੀ ਵੀ ਤਾਂ ਚੱਲ ਜੂਗੀ, ਜੇ ਕਿਤੇ ਸਾਰਾ ਖੇਤ ਗਿਰ ਜਵੇ।
ਫੇਰ ਔਖਾ ਲਾ, ਉਹ ਵਿਛਾਏ ਦਿੱਤੀ।
ਉਹੀ ਕਹਿੰਦਾ ਵੀ ਜੇ ਸਾਰਾ ਖੇਤ ਐਂ ਗਿਰ ਜਵੇ।
ਹਾਂ,
ਆ ਗਈ ਆ ਭਾਈ ਡੋਡੀ, ਉਧਰ ਘੱਟ ਆ ਰੇ ਉਰੇ।
ਉਰੇ ਹੈਗੀ ਆ।
ਔਰ ਇਹ ਲਾਗ ਜਿਹੜੀ ਖੜੀ ਆ ਇਹਦੇ। ਹਾਂ, ਪਿੰਡ ਜਿੰਨੀ ਉਹ ਆ।
ਪਿੰਡ ਜਿੰਨੀ ਹੋਈ ਆ। ਮੂਹਰੇ ਝੜੀ ਜਾਂਦੀ ਹੈ, ਕਿਣਾ ਗੱਡੀ ਗੁੱਡੀ ਲੰਘਦੀ ਕੋਈ ਚੀਜ਼।
ਮੇਰੇ ਪਾਸੇ।
ਲੈ। ਆ ਲੈ। ਧਰਤੀ ਲਾ ਦੀ।
ਲੰਬੀ। ਇਹ ਹੁਣ ਪੱਕਣੀ ਨਹੀਂ ਹੈਗੀ।
ਇਹ ਨਹੀਂ ਪੱਕਣੀ ਹੈ ਨਾ।
ਜਿਹੜੀ ਥੱਲੇ ਦਾਣਾ ਆ ਗਿਆ। ਇਹ ਲੈ ਹਵਾ ਕਿਆ ਚੀਜ਼ ਹੈ।
ਆਹ ਦਰਖਤਾਂ ਨੇ ਕਰਕੇ ਰੁਕੀ ਹਵਾ, ਵਿੱਚੋਂ ਨਿਕਲ ਆਈ ਹਵਾ।
ਕੱਲ ਤਾਂ ਪਹਿਲਾ ਦਿਨ ਅੱਜ, ਦੋ ਦਿਨ ਹੋਰ
ਦੋ ਦਿਨ ਦੱਸੀ ਵੀ ਹੋਰ।
ਹੁਣ ਵੀ ਦੇਖ ਲੈ।
ਹੁਣ ਕਿਹੜੇ ਰੁਕਦੀ ਹੈ। ਅਸੀਂ ਪਾਣੀ ਲਾਉਣ ਲੱਗ ਰਿਹਾ ਬੂਟਿਆਂ, ਮੈਂ ਰੁਕ ਗਿਆ ਮੌਸਮ ਦੇਖ ਕੇ, ਨਗੇਰ ਤੇ ਅੱਜ।
ਬਾਹੀ ਲੱਗੀ ਹੈ ਅਗਲਾ ਘੁੰਮੀ।
ਬਾਕੀ ਤਾਂ ਠੀਕ ਹੈ ਸਾਰੀ। ਆਹ ਕਿੱਦਾਂ ਹਵਾ ਘੁੰਮੀ ਇੱਧਰ ਨੂੰ ਦੇਖ ਖੜ ਕੇ। ਐਂ ਘੁੰਮ ਕੇ ਗਈ ਵੀ।
ਜੀਰੀ ਦਾ ਕੱਦ ਖਾਸਾ ਇਹ, ਲੰਬੀ ਜ਼ਿਆਦਾ, ਇਹ ਸਾਂਭ ਨਹੀਂ ਹੋਇਆ, ਇਹ ਤੇ ਫਿਰ ਵਜਨ ਆਉਣਾ। ਉਹ ਤਾਂ ਹਰੀ ਆ, ਬਸ ਵਢਾ ਦੇਣੀ ਹੁਣ, ਮੀਂਹ ਮੂੰਹ ਤੇ ਬਾਰਵਾਂ, ਜਿੱਦਾਂ ਨਿਖਰ ਗਿਆ।
ਅਗਲੇ ਐਤਵਾਰ ਤੱਕ।
ਹਾਂ, ਸਮਝ ਲੈ ਹੁਣ ਪੱਕਿਆਂ ਨਾਲ ਦੀ ਉਹ ਆ।
ਪੱਕੇ ਹੋਏ।
ਅੱਜ ਕਿੰਨੀ ਹੋ ਗਈ? 5। ਸਮਝ ਲੈ 10 ਤਰੀਕ ਨੂੰ ਵੱਢ ਹੋ ਜਾਣੀ ਜੇ ਮੌਸਮ।
10 ਨੂੰ, ਅੱਜ 5, 6 ਹੋ ਗਈ ਨਾ, 5।
ਹਾਂ।
10 ਤਰੀਕ ਤੱਕ ਕਰ ਦੇਣਾ ਕੰਮ।
ਵੱਢ ਦੇਣੀ ਆਪਾਂ ਨੇ।
ਮੇਨ ਇਹ ਹੈ ਕਿ ਬੂਟਿਆਂ ਕਰਕੇ ਗਿਰ ਜਾਂਦੀ ਲਾਗ। ਇਹ ਬੂਟੇ ਲਾਗ ਲਾਗ ਜਾਨ ਕੱਢ ਦਿੰਦੇ ਖੇਤ ਦੀ।
ਉਹ ਖਿੱਚਣੀ ਜਾਨ ਤੇ ਫਿਰ ਇਹਨੇ ਜਮੀ ਲਾਈਨ 'ਚ ਲੱਗੇ ਹੁੰਦਾ, ਫਿਰ ਤਾਂ ਜਮਾ ਵੀ ਨਹੀਂ ਹੋਣੀ ਤੀ।
ਚੱਲੀਏ।
ਚਲੋ ਜੀ, ਪਿੰਡ ਦੇਖੀਏ। ਦਾਣੇ ਹਰੇ ਹਲੇ।
ਜਲਦੀ ਦੇਖ ਲੈ ਐਨ ਜਿੱਥੇ ਧੋਤੀ ਵਿੱਚ ਵਿੱਚ ਨਹੀਂ ਨੇ। ਮੈਂ ਕਹਿੰਦਾ ਹਵਾ ਕੇ ਉੜੀ ਵੀ ਬਹੁਤ ਹੋਣੀ ਸਵੇਰੇ।
ਨਾ, ਜੇ ਦੁਪਹਿਰ ਨੂੰ ਚੱਲਦੀ ਫੇਰ ਉੜਦੀ ਐ, ਧੁੱਪਾਂ 'ਚ ਨੀ ਉੜਦੀ।
ਫੇਰ ਵੀ ਇਹ ਤਾਂ ਉੜੀ ਜਾਂਦੀ ਹੈ।
ਹੈਂ, ਮਾੜੀ ਮੋਟੀ।
ਧੁੱਪ ਨਹੀਂ ਆ, ਦੇਖ ਲੈ ਹਿਲਾ ਕੇ। ਇਹਦਾ ਚੀਜ਼ ਇਹੋ ਜਿਹੀ ਹੈ, ਕੁਛ ਨਹੀਂ, ਇਹ ਪਾਣੀ ਪੂਣੀ ਨਹੀਂ ਖੜਦਾ ਹੈਗਾ। ਹੁਣ ਤਾਂ ਉੜ ਲਈ। ਅਰੇ ਮਾੜੀ ਮੋਟੀ ਜਿੰਨੀ ਹੈਗੀ ਹੈ, ਉੜੀ ਜਾਂਦੀ ਹੈ।
ਜਿੱਦਾਂ ਮਸ਼ੀਨ ਚੱਲਣੀ ਉਦਣ ਦੇਖੀ ਹਲੇ।
ਕੱਪੜਿਆਂ ਤੇ ਮਸ਼ੀਨ ਚੱਲਣੀ ਬਾਈ ਬਹੁਤ ਉੜਨੀ ਹੈ।
ਪਲਾ ਹੀ ਪਲਾ ਕਰ ਦੇਣਾ।
ਐਂ ਲੱਗਦਾ ਵੀ ਆਪਣਾ ਕਿਤੇ ਫਾਂਟ ਲਾਤੀ ਹੁੰਦੀ ਲਾਗ ਲਾਗ।
ਚੱਲੀਏ ਪਿੰਡ।
ਪਿੰਡ ਚੱਲ, ਪਿੰਡ ਤਾਂ ਠੀਕ ਲੱਗਦੇ ਆ। ਬਾਬਾ ਜੀ ਗਏ ਹੈ ਨਹੀਂ, ਉੱਥੇ ਵੀ ਜਾ ਕੇ ਪਤਾ ਲੱਗੂ।
ਉੱਥੇ ਜਾ ਕੇ ਆਪਾਂ ਮੂਹਰੇ ਮੂਹਰੇ ਤੇ ਦੇਖਿਆ ਤੇ। ਚੱਲ ਜਾ ਕੇ ਦੇਖਦੇ ਹੁਣ। ਆਹ ਦੇਖੋ ਕਿੱਦਾਂ ਦਾਣੇ ਖਰਾਬ ਕਰਤੇ ਸਾਰੇ। ਭਲਾ ਵੀ ਫੋਕਸ। ਤੇ ਲਓ ਜੀ, ਹੁਣ ਪਹੁੰਚ ਗਏ ਪਿੰਡ। ਪਿੰਡ ਵਾਲੇ ਬਚਾਓ ਹੈ, ਪਿੰਡ ਨਹੀਂ ਧਾਨ ਗਿਰੇ। ਹੁਣ ਸਾਰੇ ਐਨ ਠੀਕ ਹੈ। ਉਹ ਸਿਰੇ ਤੱਕ। ਵਿੱਚ ਨੂੰ ਵੀ ਹੁਣ ਗੇੜਾ ਨਹੀਂ ਦਿਆ ਹੁੰਦਾ, ਕੱਪੜੇ ਸਾਰੇ ਲਬੇੜ ਦਿੰਦਾ ਬਈ। ਉੱਥੇ ਨੇੜੇ ਆ ਕੇ ਦਿਖਾ ਦਿੰਦਾ। ਲੈ ਬਈ, ਆਹ ਦੇਖੋ, ਵੈਸੇ ਆਪਣੀ ਵੀ ਪੱਕੀ ਹੀ ਗਈ। ਠੀਕ ਹੈ, ਬਸ ਜਿੱਕਣਾ ਅਮਨਾ ਚਾਚਾ ਕਹਿੰਦਾ ਨਾ, ਮੀਂਹ ਨਾਲ ਜਿੱਕਣਾ ਨਾ ਉਹ ਕਾਲੇ ਕਰਤੇ ਧਾਨ ਸਾਰੇ। ਜਿੱਕਣਾ ਉਹ ਪੀਲਾ ਪੀਲਾ ਦਿਖਦਾ, ਉਹ ਪਰ ਮੀਂਹ ਦਾ ਦਾਣਾ ਪੈਂਦਾ, ਉਹ ਸਾਰਾ ਉਹਨੇ ਨਾਲ ਦੇ ਕਾਲੇ ਕਰਤੇ ਦਾਣੇ। ਤੇ ਬਾਕੀ ਤਾਂ ਆਪਣੇ ਠੀਕ ਆ ਬਈ, ਬਚਾਓ ਹਲੇ ਰੱਬ ਦਾ। ਤੇ ਹੁਣ ਚੱਲੀਏ ਦੇਖੀਏ ਬੂਟੇ ਆਪਣੇ ਜਾ ਕੇ, ਗਿਰੇ ਤਾਂ ਨਹੀਂ। ਮੈਂ ਪਿੰਡ ਆਹ ਸਾਈਡ ਦਾ ਦੇਖਿਆ ਨਹੀਂ ਸੀਗਾ। ਆਹ ਦੇਖੋ ਕਿੱਦਾਂ ਵਿਛਾਤੀ ਇੱਧਰ। ਇਹ ਵੀ ਜੇ ਬੂਟੇ ਨੇ ਹਵਾ ਰੋਕ ਲਈ ਤਾਂ ਧਾਨ ਵਿਛ ਗਿਆ। ਦੇਖੋ ਉੱਪਰ ਦਿਖਾਉਂਦੇ ਆ। ਉੱਥੇ ਵੀ ਜਿੱਥੇ ਆਪਣੇ ਚ ਖੇਤਾਂ ਨੇ ਕਿਤੇ, ਉੱਥੇ ਵੀ ਬੂਟਿਆਂ ਨੇ ਹੀ ਧਾਨ ਗੇਰਤੇ ਤੇ ਸਾਰੇ, ਉਹ ਬੂਟਿਆਂ ਨੇ ਨਾ ਹਵਾ ਰੋਕ ਲਈ, ਉਹਦੇ ਚੱਕਰ ਸਾਰੇ ਵਿਛ ਗਏ ਤੇ ਉਰੇ ਵੀ ਆਹੀ ਕੰਮ ਹੋਇਆ ਦੇਖੋ। ਬਾਕੀ ਜਿੱਥੇ ਬੂਟੇ ਨਹੀਂ ਹੈ, ਉਹ ਸਾਰੇ ਐਨ ਬਰਾਬਰ ਖੜੇ ਆ। ਰਖਾਈ ਬੂਟੇ ਨੇ ਹਵਾ ਰੋਕ ਲਈ ਤੇ ਉਰੇ ਧਾਨ ਗਿਰ ਗਏ ਸਾਰੇ।
ਮੀਂਹ ਪਾ ਲਾ ਰੱਬਾ, ਹਵਾ ਨਾ ਚਲਾ। ਮੀਂਹ ਦੇ ਨਾਲ ਤਾਂ ਥੋੜਾ ਮਾੜਾ ਮੋਟਾ ਬਚਾਅ ਹੋ ਜਾਊਗਾ। ਜੇ ਹਵਾ ਚੱਲ ਪਈ, ਹਵਾ ਨੇ ਤੁਹਾਡੇ ਸਾਹਮਣੇ ਹੀ ਹੈ। ਹੁਣ ਇਹ ਕਿਹੜੇ ਵੱਢ ਹੋਣੇ ਆ, ਨਾ ਇਹ ਪੱਕਣੇ ਹੁਣ ਤਾਂ ਨੇ, ਸਾਰੇ ਧਾਨ ਖਰਾਬ ਹੋ ਜਾਣੇ ਆ। ਦੇਖੋ ਲੋ ਜੀ, ਮੌਸਮ ਸਾਫ਼ ਹੋਣ ਲੱਗਿਆ ਮਾੜਾ ਮੋਟਾ।
ਕਿਣੀਆਂ ਫੇਰ ਆ ਗਈਆਂ।
ਕਿਣੀਆਂ ਫੇਰ ਆ ਗਈਆਂ, ਦੇਖੋ। ਕਿਣਮਣ ਗਾਣੀ। ਕਿਤੇ ਜ਼ਿਆਦਾ ਮੀਂਹ ਨਾ ਆ ਜਾਵੇ। ਲੈ ਮੈਂ ਮਤਲਬ ਗੁੱਜਰ ਅੰਕਲ ਦੀ ਰੋਟੀ ਦੇ ਆਵਾਂ।
ਦੇ ਦੇ।
ਹਾਂਜੀ।
ਆਏ ਨਾ, ਮੀਂਹ ਮੂੰਹ ਦਾ ਕੋਈ ਪਤਾ ਨਹੀਂ।
ਮੀਂਹ ਦਾ ਕੋਈ ਪਤਾ ਨਹੀਂ। ਅੱਜ ਹਲੇ ਘੱਟ ਆ ਮੀਂਹ ਮੰਮੀ। ਕੱਲ ਨੂੰ ਮੰਡੇ, ਟਿਊਜ਼ਡੇ, ਵੈਨਸਡੇ, ਸੋਮਵਾਰ ਤੇ ਲੈ ਕੇ ਫਿਰ ਬੁੱਧਵਾਰ ਤੱਕ ਮੀਂਹ ਦੱਸਿਆ ਵਾ। ਹਾਂਜੀ, ਜ਼ਿਆਦਾ। ਲੈ ਵੀ ਯਾਰ, ਦੇਖੋ ਕਿੰਨੀ ਤੇਜ਼ ਹਵਾ। ਹਾਂਜੀ। ਹਵਾ ਦੇਖੋ ਵੀ ਕਿਹੜੀ ਸਪੀਡ। ਹਵਾ ਕੰਮ ਖਰਾਬ ਕਰਦੀ ਨੇ, ਮੀਂਹ ਨਹੀਂ ਕੰਮ ਖਰਾਬ ਕਰਦਾ। ਹਵਾ ਗੇਰੂੰਗੀ ਤਾਂ ਨਹੀਂ, ਹਵਾ ਨੇ ਵਿਛਾ ਤੀ ਅੱਧੀ ਜੀਰੀਆਂ, ਉਹ ਥੋੜੀ ਕਿ ਵੱਢ ਹੋਣੀ ਹੁਣ, ਉਹ ਖਰਾਬ ਹੀ ਜਾਣੀਆਂ। ਚਲੋ ਗੱਡੀ ਬਾਹਰ ਕੱਢੀ, ਮੰਮੀ ਕਹਿੰਦੇ ਫਰਸ਼ ਸਾਫ਼ ਕਰਨਾ। ਆਹ ਦੇਖੋ, ਬਿਨਾਂ ਬਿਜਲੀ ਦੇ ਕੂਲਰ ਚੱਲਦਾ।
ਹਵਾ ਦਾ।
ਜਿਹੜੀ ਸਾਡੀ ਗਲੀ 'ਚ ਨਾ ਇੱਧਰ ਜੇ ਅਸੀਂ ਮੰਜਾ ਡਾਹ ਕੇ ਬਹਿ ਜਾਈਏ ਇੱਥੇ ਨੂੰ, 24 ਘੰਟੇ ਹਵਾ ਚੱਲਦੀ ਹੋ ਰਹਿੰਦੀ ਆ। ਪਤਾ ਨਹੀਂ ਉੱਧਰ ਪਿੱਛੇ ਤੇ ਹਵਾ ਆਈ ਜਾਂਦੀ ਹੈ, ਫਿਰ ਇੱਧਰ ਹਵਾ ਹੋ ਕੇ ਇਕੱਠੀ ਹੋਈ ਜਾਂਦੀ ਹੈ। ਮੌਸਮ ਚੈੱਕ ਕਰੋ ਮੰਮੀ, ਉੱਪਰ ਦੇਖ ਮੌਸਮ।
ਠੰਡਾ ਹੈ।
ਕਿੰਨਾ ਸੋਹਣਾ ਹੋ ਗਿਆ। ਲੈ ਵੀ ਬਹੁਤ ਦਿਨਾਂ ਬਾਅਦ ਗੱਡੀ ਬਾਹਰ ਕੱਢੀ ਆ ਹੁਣ। ਗਰਦ ਚੈੱਕ ਕਰੋ, ਕੱਪੜਾ ਮਾਰੇ ਤੇ ਸਾਫ਼ ਹੋ ਜਾਣੀ ਹੁਣ।
ਮੈਂ ਕੱਪੜਾ ਧੋਤਾ ਪਿਆ ਤੇਰਾ।
ਹਾਂ, ਬਸ ਉਹੀ ਮਾਰ ਦੇਣਾ। ਪਾਣੀ ਨਾਲ ਨਹੀਂ ਧੋਣੀ, ਪਾਣੀ ਨਾਲ ਲਿਬੜ ਜਾਣੀ ਜ਼ਿਆਦਾ ਫਿਰ ਇਹ। ਲੋ ਜੀ, ਮੋਟਰ 'ਤੇ ਪਹੁੰਚ ਗਏ ਔਰ ਧੁੱਪ ਨਿਕਲ ਗਈ ਆ ਕੇ। ਮੌਸਮ ਐਨ ਖੁੱਲ ਗਿਆ, ਹੌਲੀ ਹੌਲੀ ਖੁੱਲਣ ਲੱਗ ਗਿਆ। ਉਧਰਲੀ ਸਾਈਡ ਤੇ ਐਨ ਖੁੱਲ ਗਿਆ। ਤੇ ਚੱਲੀਏ ਹੁਣ ਮੋਟਰ ਪਰ। ਆਹ ਦੇਖੋ ਇੱਧਰ ਦੀਵਾਰ ਤੇ ਕੱਖ ਹੋਣ ਲੱਗ ਗਿਆ ਸਾਰਾ। ਇਦਾਂ ਥੋੜਾ ਜਿਹਾ ਵੱਧ ਗਿਆ ਨਾ, ਫਿਰ ਆਪਾਂ ਨੇ ਸਪਰੇਅ ਜੀ ਮਾਰ ਦੇਣੀ, ਫੇਰ ਨਹੀਂ ਆਉਣਾ ਮੁੜ ਕੇ ਦੁਬਾਰਾ। ਲੈ ਬਈ, ਵਿਊ ਚੈੱਕ ਕਰੋ ਇੱਧਰ ਨੂੰ ਖੇਤਾਂ ਦੇ ਵਿੱਚ ਕਿੰਨਾ ਸੋਹਣਾ ਹੁੰਦਾ। ਤੇ ਲਓ ਜੀ, ਪਹੁੰਚ ਗਏ ਆਪਾਂ ਮੋਟਰ ਪਰ। ਮੋਟਰ ਪਰ ਉਹੀ ਗੱਲ ਹੋਈ, ਅੰਕਲ ਜੀ ਹੋ ਗਏ ਫਰਾਰ। ਮੈਂ ਰੋਟੀ ਲਿਆਇਆ ਸੀਗਾ। ਅੰਦਰ ਪੱਖੇ ਚੱਲਦੇ, ਸਾਰੇ ਚੱਲਦੇ ਪਏ, ਮੈਂ ਮੇਨ ਸੁੱਚ ਕੱਟੀ, ਤਾਂ ਫਿਰ ਅੰਦਰ ਪੱਖੇ ਬੰਦ ਕਰੇ। ਔਰ ਕੋਣ ਬੰਦ ਆ ਸਾਰੇ ਪੱਖੇ ਅੰਦਰ।
ਬਾਈ ਨੂੰ ਪੁੱਛਿਆ ਤੇ ਇੱਕ ਫਿਰਦਾ ਤਾਂ ਉਰੇ, ਉਹ ਕਹਿੰਦਾ ਇੱਧਰ ਨੂੰ ਗਿਆ ਤਾਂ, ਕਹਿੰਦਾ ਮਾੜਾ ਮੋਟਾ ਸੈੱਟ ਜਿਹਾ ਲੱਗੇ ਕਿ ਕਿਸੇ ਨੇ ਪਲਾਈ ਵੀ ਹੁੰਦੀ। ਬਾਕੀ ਪਤਾ ਨਹੀਂ ਅੱਜ ਕਿਆ ਗੱਲ ਹੋ ਗਈ, ਪਿੰਡ ਲੰਘ ਗਿਆ। ਉਹੀ ਡੈਡੀ ਜੀ ਕਹਿੰਦੇ ਦੋ ਕੁ ਦਿਨ, ਮਤਲਬ 2 ਹਫ਼ਤੇ ਠੀਕ ਰਹਿੰਦੇ, ਫਿਰ ਕੀੜਾ ਜਿਹਾ ਜਾਗ ਜਾਂਦਾ ਅੰਕਲ ਦੇ, ਫੇਰ ਕੰਮ ਖਰਾਬ ਹੋ ਜਾਂਦਾ। ਵੈਸੇ ਇੱਧਰ ਅੰਕਲ ਬੱਲੇ ਬੂਟੇ ਲਿਆ ਕੇ ਲਾ ਤੇ ਬਾਈ। ਆਹ ਦੇਖੋ ਵੀ ਕੰਮ ਨੂੰ ਦੱਸਿਓ, ਕੰਮ ਨੂੰ ਅੰਕਲ ਇੱਕ ਨੰਬਰ ਗੁੱਡ। ਹਾਂ, ਲੋ ਕਿੰਨੇ ਸੋਹਣੇ ਬੂਟੇ ਲਿਆ ਕੇ ਲਾ ਤੇ ਆਪੇ। ਇੱਧਰ ਹਲੇ ਲਿਆ ਕੇ ਲਾਉਣੇ ਆ। ਮੈਂ ਵੀ ਥੋੜਾ ਲੇਟ ਆ, ਨਹੀਂ ਮੈਂ 9 ਵਜੇ ਆ ਜਾਂਦਾ। ਹੁਣ ਮੈਂ ਮੋਟਰਸਾਈਕਲ ਪਰ ਨਹੀਂ ਆਉਂਦਾ, ਹੁਣ ਆਉਂਦਾ ਮੈਂ ਤੁਰ ਕੇ। ਪਹਿਲਾਂ ਮੋਟਰਸਾਈਕਲ ਪਰ ਤਾਂ ਆਉਂਦਾ ਤਾ ਕਿ ਜਿਹੜਾ ਸਾਡੇ ਟੋਬਾ ਏ, ਟੋਬੇ 'ਚ ਨਾ ਪਾਣੀ ਨਿਕਲਦਾ, ਫਿਰ ਉੱਥੇ ਨਿਕਲ ਨਹੀਂ ਹੁੰਦਾ, ਫਿਰ ਮੋਟਰਸਾਈਕਲ ਪਰ ਆ ਹੁੰਦਾ। ਜਿਹੜਾ ਇੱਕ ਹੋਰ ਟੈਂਕੀ ਦੇ ਨਾਲ ਰਸਤਾ ਲੱਗਦਾ, ਉਹਦੇ ਅੱਗੇ ਖੱਬਲ ਖੁੱਬਲ ਬਹੁਤ ਹੋਏ, ਫਿਰ ਸੱਪ ਸੁੱਪ ਦਾ ਡਰ ਉੱਥੇ। ਤੇ ਹੁਣ ਪਾਣੀ ਸੁੱਕ ਗਿਆ, ਸਾਈਡ ਪਰ ਨੂੰ ਰਸਤਾ ਬਣ ਗਿਆ ਨਿਕਲਣੇ ਨੂੰ, ਉੱਧਰ ਨੂੰ ਨਿਕਲ ਹੋ ਜਾਂਦਾ। ਇੱਧਰ ਨੂੰ ਵਿਊ ਚੈੱਕ ਕਰੋ ਬਾਈ। ਚਾਬੀ ਆਪਣੇ ਕੋਲ ਹੈ ਨਹੀਂ। ਰੋਟੀ ਮੈਂ ਲਿਆਇਆ ਸੀਗਾ ਅੰਕਲ ਵਾਸਤੇ, ਚਾਹ ਵੀ ਲਿਆਂਦੀ ਸੀਗੀ। ਹੁਣ ਦੇਖਦੇ ਕਦ ਕੁ ਆਉਂਦਾ ਅੰਕਲ, ਅੱਧਾ ਘੰਟਾ ਵੇਟ ਕਰ ਲੈਂਦਾ, ਨਹੀਂ ਚੱਲਾਂਗੇ ਘਰ ਨੂੰ ਫੇਰ ਦੁਬਾਰਾ। ਚਲੋ ਜੀ, ਘੰਟਾ ਹੋ ਚੱਲਿਆ, ਅੰਕਲ ਜੀ ਤਾਂ ਆਏ ਨਹੀਂ। ਰੋਟੀ ਆਪਾਂ ਨੇ ਟੰਗਤੀ ਦਰਵਾਜ਼ੇ ਕੋਲ। ਜੇ ਆ ਗਏ ਤਾਂ ਰੋਟੀ ਖਾ ਲੂੰਗੇ ਆ ਕੇ, ਨਹੀਂ ਫਿਰ ਚੰਗਾ ਬਾਈ। ਤੇ ਹੁਣ ਚੱਲੀਏ ਆਪਾਂ ਘਰ ਨੂੰ। ਅੱਜ ਹੈਗਾ ਸੰਡੇ, ਅੱਜ ਜਾਣਾ ਗੁਰਦੁਆਰਾ ਸਾਹਿਬ। ਤੇ ਚੱਲੀਏ, ਨਹਾਈਏ ਧੋਈਏ, ਫਿਰ ਚੱਲੀਏ ਗੁਰਦੁਆਰਾ ਸਾਹਿਬ ਮੱਥਾ ਟੇਕਣ। ਬਾਕੀ ਤਾਂ ਮੋਟਰ ਆਪਣੀ ਠੀਕ ਆ ਹੁਣ। ਤੇ ਚੱਲੀਏ ਬਾਈ ਘਰ ਨੂੰ ਤੁਰ ਕੇ ਹੀ।